ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸਾਧ ਸੰਗਤ ਜੀ, ਆਪ ਜਪੁਜੀ ਸਾਹਿਬ ਜੀ ਦੀ ਚੌਦ੍ਹਵੀਂ ਪੌੜੀ ਦਾ ਬੱਚਿਆਂ ਪਾਸੋਂ ਭਾਵ ਅਰਥ ਸਰਵਣ ਕਰ ਰਹੇ ਹੋ। ਇਸ ਵਿੱਚ ਜਿਹੜੀ ਮੰਨਣ ਦੀਆਂ ਪੌੜੀਆਂ ਨੇ, ਇਸ ਵਿੱਚ ਸਤਿਗੁਰੂ ਜੀ ਨੇ ਇੱਕ ਮਨ ਜਿਹੜਾ ਦੋ ਵਾਰਾਂ ਵਰਤਿਆ ਹੈ, ਇਸ ਨੂੰ ਖਾਸ ਧਿਆਨ ਨਾਲ ਇਹਦਾ ਉਚਾਰਨ ਕਰਨਾ ਹੈ। ਜੇ ਕੋ ਮਨ ਜਾਣੈ ਮਨ ਕੋਏ, ਜਿਹੜਾ ਪਹਿਲਾ ਮਨ ਹੈ ਕਿ ਸ਼ਰਧਾ ਨਾਲ ਮੰਨ ਕੇ ਮੰਨਣਾ, ਤੇ ਦੂਜਾ ਹੈ ਮਨ ਵਿੱਚ। ਸੋ ਆਓ ਬੱਚਿਆਂ ਪਾਸੋਂ ਅਰਥ ਸਰਵਣ ਕਰੀਏ ਜੀ। ਮੰਨੈ ਮਾਰਗ ਠਾਕ ਨਾ ਪਾਏ।
ਜੇ ਕੋਈ ਰੱਬ ਦੇ ਨਾਮ ਨੂੰ ਸਿਮਰਨ ਵਾਲਾ ਬੰਦਾ ਹੈ ਤਾਂ ਉਸਦੀ ਜ਼ਿੰਦਗੀ ਦੇ ਸਫ਼ਰ ਵਿੱਚ ਵਿਚਾਰ ਅਦਿੱਖ ਦੀ ਕੋਈ ਰੋਕ ਨਹੀਂ ਪੈਂਦੀ।
ਮੰਨੈ ਪਤ ਸੋ ਪ੍ਰਗਟ ਜਾਏ।
ਉਹ ਮਨੁੱਖ ਸੰਸਾਰ ਵਿੱਚ ਸ਼ੋਭਾ ਖੱਟ ਕੇ ਜਾਂਦਾ ਹੈ।
ਮੰਨੈ ਮਗ ਨਾ ਚੱਲੈ ਪੰਥ।
ਉਹ ਸੰਸਾਰ ਦੇ ਮਜ਼ਹਬੀਆਂ ਦੇ ਦੱਸੇ ਦੱਸੇ ਰਸਤੇ ਉੱਤੇ ਨਹੀਂ ਤੁਰਦਾ।
ਮੰਨੈ ਧਰਮ ਸੇਤੀ ਸੰਬੰਧ।
ਉਸ ਮਨੁੱਖ ਦਾ ਧਰਮ ਨਾਲ ਸਿੱਧਾ ਜੋੜ ਬਣ ਜਾਂਦਾ ਹੈ।
ਐਸਾ ਨਾਮ ਨਿਰੰਜਣ ਹੋਏ।
ਅਕਾਲ ਪੁਰਖ ਦਾ ਨਾਮ ਜੋ ਮਾਇਆ ਦੇ ਪ੍ਰਭਾਵ ਤੋਂ ਪਰੇ ਹੈ, ਏਡਾ ਉੱਚਾ ਹੈ ਕਿ ਜੋ ਉਸਦੇ ਨਾਮ ਨੂੰ ਸਿਮਰਦਾ ਹੈ, ਉਹ ਵੀ ਉੱਚੀ ਆਤਮ ਅਵਸਥਾ ਵਾਲਾ ਹੋ ਜਾਂਦਾ ਹੈ।
ਜੇ ਕੋ ਮਨ ਜਾਣੈ ਮਨ ਕੋਏ।
ਜੇ ਕੋਈ ਮਨੁੱਖ ਆਪਣੇ ਮਨ ਵਿੱਚ ਅਕਾਲ ਪੁਰਖ ਦੇ ਨਾਮ ਦੀ ਲਗਨ ਪੈਦਾ ਕਰ ਲਏ ਤਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।